ਤੁਹਾਡੇ ਖਾਤਰ ਅੱਜ ਆਪਾਂ ਜਮਾ ਸਸਤੀ ਗੱਡੀ ਲੈ ਕੇ ਪਹੁੰਚੇ ਹਾਂ ਜੀ। ਕੁੱਲ ਰੇਟ 35,000 ਮਿਲੂਗਾ, ਬਾਕੀ 35,000 ਜਿਹੜਾ ਰੇਟ ਹੈ ਕੋਈ ਫਿਕਸ ਨਹੀਂ ਹੈਗਾ, ਮੌਕੇ ਤੇ ਘਾਟਾ ਵਾਧਾ ਕੀਤਾ ਜਾਊਗਾ। ਕੱਲੀ ਕੱਲੀ ਆਪਾਂ ਵਾਰੀ ਸਿਰ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ ਨੰਬਰ ਆਪਣਾ 7719445360। ਜੇ ਕਿਸੇ ਨੇ ਐਡ ਕਰਵਾਉਣੀ ਹੈ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਦੀ, ਆਪਣੇ ਕੋਲ ਆਪਣੇ WhatsApp number ਤੇ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਭੇਜ ਕੇ ਫਰੀ ਚ ਐਡ ਤੁਸੀਂ ਲਗਵਾ ਸਕਦੇ ਹੋ। ਪਹਿਲੀ ਗੱਡੀ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ। ਡਿਜ਼ਾਇਰ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਡੇ ਵਾਸਤੇ। ਜੇ ਆਪਾਂ ਮਾਡਲ ਦੀ ਗੱਲ ਕਰੀਏ, 2015 ਮਾਡਲ ਆਪਾਂ ਨੂੰ ਗੱਡੀ ਮਿਲੂਗੀ। ਅੰਮ੍ਰਿਤਸਰ ਮਾਲਕ ਦੇ ਏਰੀਆ 'ਚ ਗੱਡੀ ਖੜੀ ਆ। 85 ਤੋਂ 90 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। 285 ਇੱਕ ਵਾਰੀ ਡਿਮਾਂਡ ਆ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਬਾਕੀ ਓਰੀਜਨਲ ਚਾਬੀਆਂ ਆਪਾਂ ਨੂੰ ਨਾਲ ਮਿਲ ਜਾਣਗੀਆਂ ਤੇ ਜਾ ਕੇ ਤੁਸੀਂ ਦੇਖਣੀ ਹੋਵੇ ਜੇ ਗੱਡੀ, ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ। 285 ਡਿਮਾਂਡ ਆ, ਮੌਕੇ ਤੇ ਘਾਟਾ ਵਾਧਾ ਕੀਤਾ ਜਾਊਗਾ। ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਓਨਰ ਦਾ 9888762524। ਸੈਕਿੰਡ ਜਿਹੜੀ ਗੱਡੀ ਆਪਾਂ ਲੈ ਕੇ ਪਹੁੰਚੇ ਆ, ਇੰਡੀਕਾ ਲੈ ਕੇ ਪਹੁੰਚੇ ਆ। 2010 ਮਾਡਲ ਗੱਡੀ ਆ, 70,000 ਰੁਪਿਆ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਜਗਰਾਉਂ ਮਾਲਕ ਦੇ ਘਰੇ ਗੱਡੀ ਖੜੀ ਹੈ। 70-75 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ, ਟਾਇਰ ਬਹੁਤ ਵਧੀਆ ਨੇ। ਬਾਕੀ ਗੱਡੀ ਦੀ ਬਾਡੀ ਲਾਈਨ ਜੇ ਆਪਾਂ ਦੇਖੀਏ ਤਾਂ ਬਹੁਤ ਵਧੀਆ ਕੰਡੀਸ਼ਨ 'ਚ ਆਪਾਂ ਨੂੰ ਮਿਲੂਗੀ, ਨਾ ਕੋਈ ਐਕਸੀਡੈਂਟ ਹੋਈ ਹੈ, ਨਾ ਕੋਈ ਲੱਗੀ ਹੈ, ਨਾ ਕੋਈ ਡੈਮੇਜ ਹੈ। 10 ਮਾਡਲ ਦੇ ਹਿਸਾਬ ਨਾਲ ਗੱਡੀ ਬਹੁਤ ਸਹੀ ਕੰਡੀਸ਼ਨ ਦੀ ਆਪਾਂ ਨੂੰ ਮਿਲੂਗੀ। ਜੇ ਆਪਾਂ ਇੰਜਣ ਗੇਅਰ ਦੀ ਗੱਲ ਕਰੀਏ, ਇੰਜਣ ਗੇਅਰ ਬਹੁਤ ਆਪਾਂ ਨੂੰ ਵਧੀਆ ਕੰਡੀਸ਼ਨ 'ਚ ਮਿਲ ਜੂਗਾ। ਬਾਕੀ ਤੁਸੀਂ ਜਾ ਕੇ ਗੱਡੀ ਨੂੰ ਦੇਖਣਾ ਚਾਹੁੰਦੇ ਹੋ ਜਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣਾ ਚਾਹੁੰਦੇ ਹੋ ਸਟਾਰਟ ਕਰਕੇ ਦੇਖ ਸਕਦੇ ਹੋ। ਜਗਰਾਉਂ ਮਾਲਕ ਦਾ ਏਰੀਆ ਗਾ ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ 9814237915, ਜਿਹੜੀ ਵੀ ਗੱਲ ਕਰਨੀ ਹੋਈ ਆਪੇ ਕਰ ਲਿਓ। ਹੁਣ ਆਪਾਂ swift VDI ਗੱਡੀ ਦੀ ਗੱਲ ਕਰਾਂਗੇ। ਤੁਹਾਨੂੰ ਇਹ ਗੱਡੀ ਬਹੁਤ ਜ਼ਿਆਦਾ ਪਸੰਦ ਆਊਗੀ। punjab ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨੇ ਤੇ 2029 ਤੱਕ ਆਪਾਂ ਨੂੰ ਗੱਡੀ ਦੀ ਪਾਸਿੰਗ ਮਿਲ ਜਾਊਗੀ। ਰੇਟ 1,98,000 ਡਿਮਾਂਡ ਇਹਨਾਂ ਨੇ ਕੀਤੀ ਹੈ, ਕੋਈ ਫਿਕਸ ਰੇਟ ਨਹੀਂ ਹੈਗਾ। ਮਾਲਕ ਨੇ ਕਿਹਾ ਵੀ ਘੱਟ ਵੱਧ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਗੱਡੀ ਮੋਗੇ ਖੜੀ ਆ ਮਾਲਕ ਦੇ ਘਰੇ, ਟਾਇਰਾਂ 'ਚ ਅਲਾਏ ਲੱਗੇ ਹੋਏ ਨੇ, ਸੋਹਣੀ ਗੱਡੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ। ਕਿਸੇ ਨੂੰ ਗੱਡੀ 'ਚ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਸਟਾਰਟ ਕਰਕੇ ਦੇਖਣੀ ਸਟਾਰਟ ਕਰਕੇ ਦੇਖ ਲਓ, ਤੋਰ ਕੇ ਦੇਖਣੀ ਕਿਸੇ ਨੇ ਤੋਰ ਕੇ ਦੇਖ ਲਿਓ। ਬਾਕੀ ਤੁਸੀਂ ਦੇਖ ਰਹੇ ਹੋ ਸਿਲਵਰ ਰੰਗ ਦੇ ਵਿੱਚ ਗੱਡੀ ਹੈ, ਅੰਦਰੋਂ ਵੀ ਪੂਰੀ ਵਧੀਆ ਪਈ ਹੈ, ਬਾਹਰੋਂ ਵੀ ਪੂਰੀ ਵਧੀਆ ਪਈ ਹੈ। ਮਾਲਕ ਨੇ ਸ਼ੌਂਕ ਨਾਲ ਰੱਖੀ ਹੋਈ ਹੈ ਤੇ ਵਧੀਆ ਸੋਹਣੀ ਚਲਾਈ ਹੋਈ ਹੈ ਤੇ ਵਧੀਆ ਫੈਮਿਲੀ ਗੱਡੀ ਹੈ ਜੀ। ਜਿਹੜੇ ਓਨਰ ਨੇ 8847016011 ਮਾਲਕ ਦਾ ਨੰਬਰ ਹੈ ਜਿਨ੍ਹਾਂ ਦੀ ਗੱਡੀ ਹੈ ਜੀ।
ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ, ਨਾਲ ਦੀ ਨਾਲ ਚਲਦੀ ਚਲਦੀ ਵੀਡੀਓ 'ਚ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਲਾਜ਼ਮੀ ਕਰ ਦਿਓ ਜੀ। ਤੇ ਹੁਣ ਆਪਾਂ ਇੱਕ ਹੋਰ ਡਿਜ਼ਾਇਰ ਗੱਡੀ ਲੈ ਕੇ ਪਹੁੰਚੇ ਹਾਂ, 2011 ਮਾਡਲ ਹੈ। ਇਹਨਾਂ ਨੇ ਵੀਡੀਓ ਆਪਣੇ ਕੋਲੇ ਬਣਾ ਕੇ ਭੇਜੀ ਹੈ। ਵੀਡੀਓ ਇਹਨਾਂ ਨੇ ਅੰਦਰ ਦੀ ਵੀ ਬਣਾ ਕੇ ਭੇਜੀ ਹੈ, ਵੀਡੀਓ ਇਹਨਾਂ ਨੇ ਬਾਹਰ ਦੀ ਵੀ ਬਣਾ ਕੇ ਭੇਜੀ ਹੈ। 2.5 ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ। ਬਾਕੀ ਮਾਲਕ ਨੇ ਕਿਹਾ ਵੀ ਘਾਟਾ ਵਾਧਾ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਸੋਹਣੀ ਗੱਡੀ ਆ ਜੀ ਤੇ ਸੋਹਣਾ ਮਾਲਕ ਨੇ ਰੇਟ ਲਾ ਕੇ ਭੇਜਿਆ। ਬਾਕੀ ਕਹਿੰਦੇ ਸੀਗੇ ਰੇਟ ਹੋਰ ਵੀ ਸੋਹਣਾ ਕਰ ਦਾਂਗੇ, ਮੌਕੇ ਤੇ ਕਰ ਲਵਾਂਗੇ ਘਾਟਾ ਵਾਧਾ। ਤਰਨ ਤਾਰਨ ਜਾ ਕੇ ਦੇਖ ਸਕਦੇ ਹੋ ਜੇ ਕਿਸੇ ਨੇ ਗੱਡੀ ਜਾ ਕੇ ਦੇਖਣੀ ਹੈ ਜੀ। ਟਾਇਰ ਟੱਪਾ ਬਹੁਤ ਵਧੀਆ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਸੀਟ ਕਵਰ, ਮੈਟਿੰਗ ਹੋ ਗਈ, ਮੈਟ ਹੋ ਗਈ, ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ ਜੀ। ਮਾਲਕ ਨੇ ਵਧੀਆ ਰੱਖੀ ਹੋਈ ਹੈ ਤੇ ਤੁਸੀਂ ਤੋਰ ਕੇ ਦੇਖ ਲਓ, ਸਟਾਰਟ ਕਰਕੇ ਦੇਖ ਲਓ। ਜਦੋਂ ਸਟਾਰਟ ਕਰਕੇ ਦੇਖੋਗੇ ਤੁਹਾਨੂੰ ਆਪਣੇ ਆਪ ਸਾਰਾ ਕੁਝ ਪਤਾ ਲੱਗ ਜੂਗਾ। ਬਾਕੀ ਆਪਾਂ ਜਦੋਂ ਸਟਾਰਟ ਕਰਦੇ ਹਾਂ, ਇੰਜਣ ਗੇਅਰ ਬਾਰੇ ਆਪਾਂ ਨੂੰ ਪਤਾ ਲੱਗ ਹੀ ਜਾਂਦਾ ਆਵਾਜ਼ ਸੁਣ ਕੇ ਗੱਡੀ ਦੀ। ਤੇ ਮਾਲਕ ਦਾ ਨੰਬਰ 98780 49044, ਗੱਲ ਕਰ ਲਿਓ ਆਪੇ ਜਿਹੜੀ ਵੀ ਤੁਸੀਂ ਕਰਨਾ ਚਾਹੁੰਦੇ ਹੋ ਜੀ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗ ਰਹੀ ਹੈ ਵੀਡੀਓ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਚਲਦੀ ਚਲਦੀ ਵੀਡੀਓ 'ਚ ਕਰਦੇ ਰਿਹਾ ਕਰੋ। ਤੇ ਜਿਹਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਵੀਡੀਓ ਤੇ, ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਹੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ ਜੀ। ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਲਿਓ, ਕਿਉਂਕਿ ਸਬਸਕ੍ਰਾਈਬ ਦਾ ਇਹ ਫਾਇਦਾ ਹੁੰਦਾ ਜਦੋਂ ਆਪਾਂ ਨਵੀਂ ਵੀਡੀਓ ਪਾਵਾਂਗੇ ਤੁਹਾਡੇ ਕੋਲੇ ਉਸੇ ਵੇਲੇ ਮੈਸੇਜ ਪਹੁੰਚ ਜਾਊਗਾ ਵੀਡੀਓ ਦਾ ਤੇ ਉਸੇ ਵੇਲੇ ਤੁਸੀਂ ਵੀਡੀਓ ਨੂੰ ਦੇਖ ਲਓਗੇ ਜੀ। ਬਾਕੀ ਹਰ ਰੋਜ਼ ਆਪਾਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਅਲੱਗ-ਅਲੱਗ ਏਰੀਆ ਚੋਂ, ਅਲੱਗ-ਅਲੱਗ ਏਰੀਆ ਚੋਂ ਮੋਟਰਸਾਈਕਲ, ਬੁਲਟ, ਘਰ, ਕੋਠੀ, ਗੱਡੀ, ਹਰ ਚੀਜ਼ ਆਪਾਂ ਲੈ ਕੇ ਪਹੁੰਚਦੇ ਹਾਂ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ ਚੋਂ ਤੁਸੀਂ ਦੇਖ ਰਹੇ ਹੋ, ਜੇ ਤੁਹਾਡੇ ਕੋਲੇ ਵੀ ਕਿਸੇ ਵੀ ਏਰੀਆ 'ਚ ਕੋਠੀ ਹੈ, ਘਰ ਹੈ, ਮਕਾਨ ਹੈ, ਕੁਛ ਵੀ ਹੈ, ਚਾਹੇ ਤੁਸੀਂ ਵੇਚਣਾ ਚਾਹੁੰਦੇ ਹੋ, ਚਾਹੇ punjab 'ਚੋਂ ਦੇਖ ਰਹੇ ਹੋ, ਚਾਹੇ ਰਾਜਸਥਾਨ 'ਚੋਂ, ਚਾਹੇ ਹਰਿਆਣੇ 'ਚੋਂ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ, 10-12 ਫੋਟੋਆਂ, ਆਪਣੇ ਚੈਨਲ ਦਾ WhatsApp number ਪੂਰੀ ਵੀਡੀਓ 'ਚ ਉੱਪਰ ਹਮੇਸ਼ਾ ਲਿਖਿਆ ਰਹਿੰਦਾ 77194 45360, ਆਪਣੇ ਕੋਲੇ ਭੇਜੋ। ਜੇ ਤੁਸੀਂ ਐਡ ਕਰਵਾਉਣੀ ਹੈ ਫ੍ਰੀ 'ਚ ਆਪਾਂ ਐਡ ਕਰ ਦਾਂਗੇ, ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ, ਬਸ ਆਪਣੇ ਕੋਲੇ ਭੇਜ ਦਿਆ ਕਰੋ ਜੀ। ਤੇ ਹੁਣ ਆਪਾਂ ਫਿਰ ਤੋਂ ਗੱਡੀਆਂ ਦੀ ਗੱਲਬਾਤ ਸ਼ੁਰੂ ਕਰਦੇ ਹਾਂ। ਤੇ ਵੀਡੀਓ ਖਤਮ ਨਹੀਂ ਹੋਈ ਸੀਗੀ, ਅੱਗੇ ਤੁਹਾਨੂੰ ਹੋਰ ਬਹੁਤ ਸਾਰੀਆਂ ਗੱਡੀਆਂ ਮਸ਼ੀਨਰੀਆਂ ਮਿਲ ਜਾਣਗੀਆਂ। ਹੁਣ ਤੁਸੀਂ ਇੱਕ ਹੋਰ ਡਿਜ਼ਾਇਰ ਗੱਡੀ ਦੇਖੋ, 2008 ਮਾਡਲ ਗੱਡੀ ਹੈ, 2029 ਤੱਕ ਇਹਦੀ ਪਾਸਿੰਗ ਹੈ, ਧੂਰੀ ਮਾਲਕ ਦਾ ਏਰੀਆ ਗਾ। ਕਿਸੇ ਨੇ ਜਾ ਕੇ ਦੇਖਣੀ ਹੋਵੇ ਗੱਡੀ ਧੂਰੀ ਜਾ ਕੇ ਦੇਖ ਸਕਦੇ ਹੋ। 8 ਮਾਡਲ ਹੈ, 29 ਤੱਕ ਪਾਸਿੰਗ ਹੈ, 2,10,000 ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਕਿਸੇ ਪਾਸੋਂ ਕੋਈ ਨਾ ਤਾਂ ਨੁਕਸ ਗੱਡੀ 'ਚ, ਨਾ ਕੋਈ ਡੈਮੇਜ ਹੈ, ਨਾ ਕੋਈ ਗਲਾਵਟ ਹੈ, ਨਾ ਕੋਈ ਗਲੀ ਸੜੀ ਹੈ, ਵਧੀਆ ਮਾਲਕ ਨੇ ਰੱਖੀ ਹੋਈ ਹੈ। 75-80 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਬਾਕੀ ਨੰਬਰ ਬਾਈ ਦਾ 76269 ਤੇ 00736 ਨੰਬਰ ਤੇ ਗੱਲ ਕਰ ਲਿਓ ਜਿਹੜੀ ਵੀ ਤੁਸੀਂ ਕਰਨਾ ਚਾਹੁੰਦੇ ਹੋ ਜੀ। ਹੁਣ ਆਪਾਂ ਇੱਕ ਸੋਨਾਟਾ ਗੱਡੀ ਲੈ ਕੇ ਪਹੁੰਚੇ ਹਾਂ ਜੀ। ਮਾਡਲ 2010 ਹੈ, 2026 ਤੱਕ ਪਾਸਿੰਗ ਹੈ ਤੇ ਗੱਡੀ ਪੁਸ਼ ਬਟਨ ਸਟਾਰਟ ਹੈ ਜੀ। ਬਟਨ ਤੋਂ ਸਟਾਰਟ ਹੁੰਦੀ ਹੈ, ਬਟਨ ਤੋਂ ਬੰਦ ਹੁੰਦੀ ਹੈ। 1,10,000 ਰੁਪਏ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਮੁਕਤਸਰ ਸਾਹਿਬ ਮਾਲਕ ਦਾ ਏਰੀਆ, ਸੋਹਣੀ ਗੱਡੀ ਹੈ ਜੀ। ਬਾਕੀ ਤੁਸੀਂ ਜਾ ਕੇ ਦੇਖਣੀ ਹੋਵੇ ਗੱਡੀ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਮਾਲਕ ਨੇ ਕਿਹਾ ਵੀ ਘਾਟਾ ਵਾਧਾ ਕੀਤਾ ਜਾਊਗਾ, ਰੇਟ ਕੋਈ ਫਿਕਸ ਨਹੀਂ ਹੈਗਾ ਜੀ। ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦੇਣਾ, 90412 28212। ਜਿਹੜੀ ਵੀ ਗੱਲ ਕਰਨੀ ਹੋਈ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ, ਗੱਲਬਾਤ ਆਪੇ ਕਰ ਲਿਓ। ਹੁਣ ਜਿਹੜੀ ਜਮਾਂ ਸਸਤੀ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਜੀ, ਉਹਦੀ ਗੱਲ ਕਰਦੇ ਹਾਂ ਪੂਰੀ। ਜਿਹੜੀ ਗੱਡੀ ਇਹ ਤੁਸੀਂ ਦੇਖ ਰਹੇ ਹੋ ਮਾਰੂਤੀ 800, ਸਿਰਫ 35,000 ਦੀ ਡਿਮਾਂਡ ਦੇ ਵਿੱਚ ਆਪਣੇ ਕੋਲੇ ਪਹੁੰਚੀ ਹੈ। 65-70 ਪੈਸੇ ਟਾਇਰਾਂ ਦੀ ਕੰਡੀਸ਼ਨ ਹੈ, ਅੰਦਰੋਂ ਵੀ ਸੋਹਣੀ ਹੈ, ਬਾਹਰੋਂ ਵੀ ਠੀਕ ਹੈ। ਚਲਾਉਣ 'ਚ ਕੋਈ ਨੁਕਸ ਨਹੀਂ, ਇੰਜਣ ਗੇਅਰ ਬਹੁਤ ਵਧੀਆ, ਬਾਡੀ ਲਾਈਨ ਬਹੁਤ ਵਧੀਆ, ਚਲਾਉਣ 'ਚ ਇੱਕ ਨੰਬਰ ਗੱਡੀ ਹੈ। ਕਿਸੇ ਨੇ ਜਾ ਕੇ ਦੇਖਣੀ ਹੋਵੇ ਮਾਲਕ ਦੇ ਏਰੀਆ 'ਚ ਘਰੇ ਜਾ ਕੇ ਦੇਖ ਸਕਦੇ ਹੋ। ਮਾਲਕ ਨੇ ਕਿਹਾ ਵੀ ਰੇਟ ਉੱਪਰ ਨੀਚੇ ਕਰ ਲਾਂਗੇ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਤੇ ਜਿਹੜੇ ਓਨਰ ਨੇ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, 94173 31407। ਜਿਹੜੀ ਵੀ ਗੱਲ ਕਰਨੀ ਹੋਈ ਗੱਲ ਆਪੇ ਕਰ ਲਓ ਜੀ। ਬਾਕੀ ਵੀਡੀਓ ਦੀ ਪੂਰੀ ਆਪਾਂ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਇਹ ਵੀਡੀਓ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ। ਕਿਸੇ ਨੇ ਐਡ ਕਰਵਾਉਣੀ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਆਪਣੇ ਕੋਲੇ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ ਜੀ। ਆਪਣਾ ਨੰਬਰ ਪੂਰੀ ਵੀਡੀਓ 'ਚ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਹੈ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿਹੜੀ ਮਸ਼ੀਨਰੀ ਕੀ ਚਾਹੀਦਾ ਕਰੋ ਕਮੈਂਟ, ਲੈ ਕੇ ਆਪਾਂ ਛੇਤੀ ਤੋਂ ਛੇਤੀ ਤੁਹਾਡੇ ਵਾਸਤੇ ਪਹੁੰਚ ਜਾਵਾਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਧੰਨਵਾਦ ਜੀ ਪੂਰੀ ਵੀਡੀਓ ਦੇਖਣ ਵਾਸਤੇ ਆਪਣੀ।